ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਦੁਨੀਆ ਦੇ ਲੋਕ ਕਹਿੰਦੇ ਸੀ ਵੀ ਕੋਈ ਮਰਨ ਤੋਂ ਬਾਅਦ ਹਟਦਾ ਏ, ਪਰ ਬਾਬਾ ਦੀਪ ਸਿੰਘ ਜੀ ਮਰਨ ਤੋਂ ਬਾਅਦ ਵੀ ਹਟੇ ਨਹੀਂ। ਬਾਬਾ ਦੀਪ ਸਿੰਘ ਜੀ ਉਹ ਸ਼ਹੀਦ ਹੈ ਜਿਹੜੇ ਮਰਨ ਤੋਂ ਬਾਅਦ ਵੀ ਹਟੇ ਨਹੀਂ। ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸੱਜੇ ਹੱਥ ਵਿੱਚ ਖੰਡਾ ਫੜ ਕੇ, ਸੀਸ ਤਲੀ ਤੇ ਰੱਖ ਕੇ ਲੜਨ ਵਾਲੇ ਯੋਧੇ ਆ ਬਾਬਾ ਦੀਪ ਸਿੰਘ ਜੀ। ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਵਾਰ ਸਜਦਾ ਹੈ। ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਹੋ ਰਹੀ ਬੇਅਦਬੀ ਨੂੰ ਰੋਕਣ ਵਾਸਤੇ ਹੋਈ। ਉਹਨਾਂ ਨੇ ਸ਼ਹਾਦਤ ਦਿੱਤੀ, ਅਰਦਾਸ ਕਰਕੇ ਤੁਰੇ ਸੀ ਤੇ ਤਰਨ ਤਾਰਨ ਸਾਹਿਬ ਜੀ ਦੀ ਧਰਤੀ ਤੇ ਲਕੀਰ ਖਿੱਚੀ ਸੀ ਵੀ ਭਾਈ ਜਿਨ੍ਹਾਂ ਨੂੰ ਗੁਰੂ ਪਿਆਰਾ ਹੈ ਉਹ ਪਾਰ ਲੰਘ ਜਾਓ, ਜਿਨ੍ਹਾਂ ਨੂੰ ਪਰਿਵਾਰ ਪਿਆਰਾ ਉਹ ਪਿਛਾਂਹ ਮੁੜ ਜਾਓ। ਤੇ ਮਝੈਲ ਜਿਹੜੇ ਯੋਧੇ ਸੀ ਗੁਰੂ ਕੇ ਸਿੰਘ, ਉਹ ਲਕੀਰ ਪਾਰ ਲੰਘ ਗਏ ਤੇ ਗੁਰੂ ਦੀ ਖਾਤਰ ਜੰਗ ਯੁੱਧ ਜੰਗ ਯੁੱਧ ਕਰਕੇ ਭਾਈ ਚਮਕੌਰ ਸਿੰਘ ਜੀ ਧੂਣੀ ਸ਼ਹੀਦ ਹੋ ਗਏ। ਇਹਨਾਂ ਸ਼ਹੀਦਾਂ ਦੇ ਅੱਗੇ ਸਾਡਾ ਸਿਰ ਹਮੇਸ਼ਾ ਝੁਕਣਾ ਚਾਹੀਦਾ ਹੈ ਤੇ ਝੁਕੇਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।